ਆਵੀਂ ਵੇ ਸਪੇਰਿਆ, ਆਵੀਂ ਜਰਾ ਛੇਤੀ ਫੇਰਾ ਪਾਵੀਂ ਵੇ ਸਪੇਰਿਆ। ਜਿਹੜੇ ਗੁਰੂ ਘਰਾਂ ਦੀਆਂ ਗੋਲਕਾਂ ਤੇ ਸੱਪ ਬੈਠੇ, ਕੀਲ ਕੇ ਪਟਾਰੀ ਵਿੱਚ ਪਾਵੀਂ ਵੇ ਸਪੇਰਿਆ, ਆਵੀਂ ਵੇ ਸਪੇਰਿਆ, ਆਵੀਂ ਜਰਾ ਛੇਤੀ ਫੇਰਾ ਪਾਵੀਂ ਵੇ ਸਪੇਰਿਆ। ਤੈਨੂੰ ਕਿਸੇ ਵਰਮੀ ਤੇ ਬਹਿਣ ਦੀ ਵੀ ਲੋੜ ਨਹੀਂ, ਹੁਣ ਇਹਨਾਂ ਨਾਗਾਂ ਕੋਲ ਕੋਠੀਆਂ ਦੀ ਥੋੜ ਨਹੀਂ। ਡੂੰਘੀਆਂ ਖੁੱਡਾਂ ਤੇ ਕੋਈ ਹੋਕਾ ਵੀ ਨਹੀਂ ਦੇਣਾ ਪੈਣਾ, ਅਲਖ ਨਿਰੰਜਣ ਦਾ ਹੋਕਾ ਵੀ ਨਹੀਂ ਦੇਣਾ ਪੈਣਾ। ਬਸ ਜਾ ਕੇ ਟੱਲੀ, ਬਸ ਜਾ ਕੇ ਟੱਲੀ ਖੜਕਾਈ ਵੇ ਸਪੇਰਿਆ, ਆਵੀਂ ਵੇ ਸਪੇਰਿਆ, ਆਵੀਂ ਜਰਾ ਛੇਤੀ ਫੇਰਾ ਪਾਵੀਂ ਵੇ ਸਪੇਰਿਆ। ਬੀਬੇ ਪੁੱਤ ਸਸਤੇ ਭਾ ਵੇਚਦੇ ਸਮੈਕਾ, ਪਰ ਦੇਗ ਦਾਲ ਦੀਏ ਕਰਦੇ ਬਲੈਕਾ। ਬੰਦਿਆਂ ਬਦੀਨਾਂ ਤਾਈਂ, ਨਸ਼ੇ ਦੇ ਸ਼ੌਕੀਨਾਂ ਤਾਈਂ, ਕਰਨੋਂ ਹਰਾਮ ਤੂੰ ਹਟਾਈ ਵੇ ਸਪੇਰਿਆ, ਆਵੀਂ ਵੇ ਸਪੇਰਿਆ, ਆਵੀਂ ਜਰਾ ਛੇਤੀ ਫੇਰਾ ਪਾਵੀਂ ਵੇ ਸਪੇਰਿਆ। ਸਤਿ ਸ੍ਰੀ ਅਕਾਲ ਤੇ ਨਾ ਗੁਰੂ ਫਤਿਹ ਕਹਿ ਤੂੰ, ਮਿਲਣਗੇ ਜਦੋਂ ਕਹਿ ਦੇਵੀਂ ਬਾਦਲਾਂ ਦੀ ਜੈ ਤੂੰ। ਲਾਟਾਂ ਵਾਲੇ ਦੀਆਂ ਲਾਟਾਂ, ਸੌਦਾ ਸਾਧ ਦੀਆਂ ਬਾਤਾਂ, ਸ਼ਰਧਾ ਦੇ ਨਾਲ ਤੂੰ ਸੁਣਾਈ ਵੇ ਸਪੇਰਿਆ, ਆਵੀਂ ਵੇ ਸਪੇਰਿਆ, ਆਵੀਂ ਜਰਾ ਛੇਤੀ ਫੇਰਾ ਪਾਵੀਂ ਵੇ ਸਪੇਰਿਆ। ਜਿਹੜੇ ਗੁਰੂ ਘਰਾਂ ਦੀਆਂ ਗੋਲਕਾਂ ਤੇ ਸੱਪ ਬੈਠੇ, ਕੀਲ ਕੇ ਪਟਾਰੀ ਵਿੱਚ ਪਾਵੀਂ ਵੇ ਸਪੇਰਿਆ।
ਇਹਨਾਂ ਦਾ ਧਰਮ ਜ਼ਰ ਜ਼ੋਰੂ ਤੇ ਜ਼ਮੀਨ ਆ, ਇਹਨਾਂ ਦੀ ਖੁਰਾਕ ਹੁਣ ਬੀਨ ਨਹੀਂ ਸੰਗੀਨ ਆ। ਯਾਰਾਂ ਤੋਂ ਜਲਾਦ ਬਣੇ, ਨਰੈਣੂ ਦੀ ਔਲਾਦ ਬਣੇ, ਗੁਰਮੁਖ ਵਾਂਗ ਅਜਮਾਈ ਵੇ ਸਪੇਰਿਆ। ਆਵੀਂ ਵੇ ਸਪੇਰਿਆ, ਆਵੀਂ ਜਰਾ ਛੇਤੀ ਫੇਰਾ ਪਾਵੀਂ ਵੇ ਸਪੇਰਿਆ। ਜਿਹੜੇ ਗੁਰੂ ਘਰਾਂ ਦੀਆਂ ਗੋਲਕਾਂ ਤੇ ਸੱਪ ਬੈਠੇ, ਕੀਲ ਕੇ ਕਟਾਰੀ ਵਿੱਚ, ਕੀਲ ਕੇ ਪਟਾਰੀ ਵਿੱਚ ਪਾਵੀਂ ਵੇ ਸਪੇਰਿਆ।